ਬਾਬ ਜੀ ਨੇ ਇਹ ਘਟਨਾ ਪਹਿਲਾਂ ਵੀ ਸੁਣੀ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕਿਸੇ ਨਗਰ ਦੇ ਵਿੱਚ ਗਏ ਤੇ ਉੱਥੇ ਇੱਕ ਸਾਧੂ ਰਹਿੰਦਾ ਸੀ ਜਿਹੜਾ ਸਾਧੂ ਕਹਿੰਦੇ ਜਿੱਚ ਨੀਹਾ ਕੱਟਦਾ ਹੈ ਤੇ ਨਗਰ ਤੋਂ ਜਦੋਂ ਗੁਰੂ ਪਾਤਸ਼ਾਹ ਨੇ ਜਾ ਕੇ ਪੁੱਛਿਆ ਕਿ ਫਿਰ ਉਹ ਕਰਦਾ ਕੀ ਹੈ ਕਿਸ ਢੰਗ ਦੇ ਨਾਲ ਕੱਟਦਾ ਹੈ ਤਾਂ ਜੀ ਕਹਿੰਦੇ ਉਹ ਕੁਝ ਨਹੀਂ ਸ਼ੱਕਦੇ ਕੁਝ ਨਹੀਂ ਖਾਂਦੇ ਉਹ 40 ਦਿਨ ਭੁੱਖੇ ਰਹਿੰਦੇ ਤੇ ਫਿਰ ਗੁਰੂ ਪਾਤਸ਼ਾਹ ਕਹਿੰਦੇ ਤੁਸੀਂ ਕੀ ਕਰਦੇ ਹੋ ਕਹਿੰਦੇ ਜੀ ਅਸੀਂ ਉਹਨਾਂ ਦੇ ਲਈ ਫਿਰ ਤਲਾਂ ਤਰਾਂ ਦੇ ਤੋਹਫੇ ਲੈ ਕੇ ਜਾਂਦੇ ਹਾਂ ਭੋਜਨ ਲੈ ਕੇ ਜਾਂਦੇ ਹਾਂ ਢੋਲ ਵਜਾਉਂਦੇ ਹਾਂ ਵੈਲਕਮ ਕਰਦੇ ਹਾਂ ਉਹਨਾਂ ਦਾ ਸਵਾਗਤ ਕਰਦੇ ਤਾਂ ਪਾਤਸ਼ਾਹ ਨੇ ਕਿਹਾ ਕਹਿੰਦੇ ਇਸ ਵਾਰ ਤੁਸੀਂ ਉਹਨਾਂ ਦੇ ਲਈ ਨਾ ਤੇ ਕੋਈ ਤੋਹਫਾ ਲੈ ਕੇ ਜਾਣਾ ਏ ਨਾ ਕੋਈ ਸਵਾਗਤ ਕਰਨਾ ਏ ਨਾ ਕੋਈ ਆਉ ਭਗਤ ਕਰਨੀ ਏ ਉਹਨਾਂ ਦਾ ਕੋਈ ਹਾਲ ਚਾਲ ਪੁੱਛਣਾ ਹੀ ਨਹੀਂ ਹੈ ਤੁਸੀਂ ਮੇਰੇ ਕਹਿਣ ਅਨੁਸਾਰ ਕਰਨਾ ਹੈ ਜੋ ਕਰਨਾ ਹੈ ਹੁਣ ਗੁਰੂ ਪਾਤਸ਼ਾਹ ਦੀ ਗੱਲ ਤੇ ਸਭ ਨੇ ਮੰਨ ਲਈ ਉਹ ਭਾਈ ਸਾਧੂ 40 ਦਿਨਾਂ ਬਾਅਦ ਘੋਰੇ ਵਿੱਚੋਂ ਬਾਹਰ ਆਇਆ ਤੇ ਵੇਖਿਆ ਕਿ ਮੇਰੇ ਸਵਾਗਤ ਦੇ ਲਈ ਕੋਈ ਨਹੀਂ ਹੈ ਮੇਰੇ ਸਾਹਮਣੇ ਮੇਰੇ ਵੈਲਕਮ ਦੇ ਲਈ ਕੋਈ ਨਹੀਂ ਹੈ ਸਾਹਮਣੇ ਮੇਰੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਪਕਵਾਨ ਮੈਨੂੰ ਦਿੱਤੇ ਜਾਂਦੇ ਸੀ ਉਹ ਨਹੀਂ ਹੈ ਮੇਰੇ ਸਾਹਮਣੇ ਜਦੋਂ ਇਹ ਸਭ ਕੁਝ ਵੇਖਦਾ ਏ ਉਹ ਸਾਧੂ ਤਾਂ ਉਹ ਭਾਈ ਬੇਹੋਸ਼ ਹੋ ਕੇ ਡਿੱਗ ਜਾਂਦਾ ਏ ਤੇ ਉਹਦਾ ਕਾਰਨ ਕੀ ਹੈ ਗੁਰੂ ਨਾਨਕ ਸਾਹਿਬ ਬਾਦਸ਼ਾਹ ਨਾਲ ਦੀ ਨਾਲ ਆਏ ਤੇ ਬਾਦਸ਼ਾਹ ਨੇ ਕਿਹਾ ਹੁਣ ਆ ਜਾਓ ਹੁਣ ਵਜਾਓ ਢੋਲ ਹੁਣ ਲੈ ਕੇ ਆਓ ਤੋਹਫੇ ਤਾਂ ਉਹ ਨਾਲ ਦੀ ਨਾਲ ਸਾਧੂ ਸੰਭਲਿਆ ਉੱਠਿਆ ਜਦੋਂ ਵੇਖਿਆ ਕਿ ਮੇਰੇ ਸਵਾਗਤ ਦੇ ਲਈ ਫਿਰ ਸਾਰੇ ਲੋਕ ਜਮ੍ਹਾਂ ਹੋ ਗਏ ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਉੱਥੇ ਸਮਝਾਇਆ ਕਿ ਸਿਰਫ ਸ਼ਰੀਰ ਨੂੰ ਖੁਰਾਕ ਹੀ ਖੁਰਾਕ ਨਹੀਂ ਹੁੰਦੀ ਮਨ ਨੂੰ ਜਿਹੜੀ ਵਡਿਆਈ ਦੀ ਭੁੱਖ ਹੈ ਹਉਮੈ ਦੀ ਭੁੱਖ ਹੈ ਕੰਨਾਂ ਦੇ ਨਾਲ ਚੰਨਾ ਚੰਗਾ ਸੁਣਨ ਦੀ ਭੁੱਖ ਹੈ ਭਾਵੇਂ ਨੈਗੇਟਿਵ ਹੈ ਭਾਵੇਂ ਪੋਜ਼ਿਟਿਵ ਹੈ ਜੋ ਵੀ ਸੁਣਨ ਦੀ ਖੁਰਾਕ ਬਣੀ ਹੋਈ ਹੈ ਕੰਨਾਂ ਦੇ ਨਾਲ ਉਹ ਸਭ ਕੁਝ ਸੋਨਾ ਵੀ ਮਨੁੱਖ ਦੀ ਭੁੱਖ ਹੁੰਦੀ ਹੈ ਅੱਖਾਂ ਦੇ ਨਾਲ ਕੰਨਾਂ ਦੇ ਨਾਲ ਜੀਭ ਦੇ ਨਾਲ ਸਪਰਸ਼ ਦੇ ਨਾਲ ਕਿਸੇ ਵੀ ਢੰਗ ਦੇ ਨਾਲ ਕਹਿੰਦੇ ਜਿਹੜੀ ਵੀ ਮਨੁੱਖ ਦੀ ਖੁਰਾਕ ਹੈ ਮਨੁੱਖ ਉਹੋ ਹੀ ਖੁਰਾਕ ਪੂਰੀ ਕਰਦਾ ਹੈ ਤਾਂ ਹੀ ਤੇ ਜੇ ਆਪ ਕਦੇ ਸਹਿਜ ਬਾਣ ਕਰਦੇ ਹੋ ਤੇ ਸ਼ਰੀਰ ਆਗ ਦੇ ਅੰਦਰ ਇਹ ਸ਼ਬਦ ਆਉਂਦਾ ਹੈ ਬੱਬਾ ਔਰ ਖਾਣਾ ਖੁਸ਼ੀ ਖੁਆਰ ਜਿੱਤ ਖਾਦੇ ਤਨ ਪੀੜੀ ਹੈ ਮਨ ਮੈਂ ਚੱਲੇ ਵਿਕਾਰ ਕਿ ਹੋਰ ਖਾਣਾ ਹੋਰ ਖਾਣ ਦਾ ਅਰਥ ਕੀ ਹੈ ਹੋਰ ਖਾਣ ਦਾ ਅਰਥ ਇੱਥੇ ਇਹਨੂੰ ਇਸ ਤਰ੍ਹਾਂ ਨਾ ਜੀ ਲੈ ਜਾਓ ਕਿ ਵੈਜੀਟੇਬਲਸ ਖਾਣੀਆਂ ਨੇ ਨਾਨ-ਵੈਜੀਟੇਬਲਸ ਵੋ ਬੇਜੀਟੇਰੀਅਨ ਨਹੀਂ ਖਾਣਾ ਹੈ ਕੁਝ ਐਦਾਂ ਦੀਆਂ ਗੱਲਾਂ ਨਹੀਂ ਹਨ ਨਹੀਂ ਹੋਰ ਖਾਣ ਦਾ ਅਰਥ ਹੈ ਉਹ ਭੋਜਨ ਭਾਵੇਂ ਉਹ ਬਾਹਰੀ ਰੂਪ ਦੇ ਵਿੱਚ ਹੈ ਭਾਵੇਂ ਵਿਚਾਰਾਂ ਦੇ ਰੂਪ ਦੇ ਵਿੱਚ ਹੈ ਬਾਹਰੀ ਰੂਪ ਦੇ ਵਿੱਚ ਭਾਵੇਂ ਇਨਸਾਨ ਭੋਜਨ ਖਾਂਦਾ ਏ ਫਿਰ ਭਾਵੇਂ ਵਿਚਾਰਾਂ ਦੇ ਰੂਪ ਦੇ ਵਿੱਚ ਖਾਂਦਾ ਏ ਜਿਉ ਉਹ ਖਾਣ ਦੇ ਨਾਲ ਉਹ ਗ੍ਰਹਿਣ ਕਰਨ ਦੇ ਨਾਲ ਸੁਰਤ ਦੇ ਅੰਦਰ ਸਿਰਫ 네ਗੇਟਿਵਿਟੀ ਹੀ ਪੈਦਾ ਹੋ ਰਹੀ ਹੈ ਟੈਂਦੀ ਕਲਾ ਹੀ ਪੈਦਾ ਹੋ ਰਹੀ ਹੈ ਚਿੰਤਾਵਾਂ ਫਿਕਰਾਂ ਹੀ ਪੈਦਾ ਹੋ ਰਹੀਆਂ ਨੇ ਵਿਕਾਰ ਹੀ ਪੈਦਾ ਹੋ ਰਹੇ ਨੇ ਤਾਂ ਗੁਰੂ ਪਾਤਸ਼ਕ ਦੇ ਹੋਰ ਖਾਣਾ ਫਿਰ ਵਿਅਰਥ ਹੈ ਇਹ ਹੈ ਸਰੀਰ ਕਾ ਖਾਣਾ ਭਾਵੇਂ ਫਿਰ ਆਤਮਾ ਕਾ ਖਾਣਾ ਸਰੀਰ ਕਾ ਖਾਣੇ ਦੀ ਗੱਲ ਕਰੀ ਜੇ ਤੇ ਆਪ ਸਮਝਦਾਰ ਬੈਠੇ ਹੋ ਕੁਝ ਕੁ ਸਮੇਂ ਲਈ ਇਨਸਾਨ ਫਿਜ਼ੀਕਲੀ ਹੈਲਥ ਦੇ ਤੌਰ ਤੇ ਬਿਮਾਰ ਹੋ ਸਕਦਾ ਹੈ ਡਾਕਟਰ ਕੋਲੇ ਜਾਵੇਗਾ ਹਫਤੇ ਦੇ ਅੰਦਰ ਦੋ ਹਫਤਿਆਂ ਦੇ ਅੰਦਰ ਠੀਕ ਹੋ ਜਾਵੇਗਾ ਪਰ ਜੇ ਕਿਸੇ ਇਨਸਾਨ ਦੇ ਸੁਰਤ ਦੇ ਅੰਦਰ ਮਾੜੇ ਵਿਚਾਰ ਚਲੇ ਜਾਂਦੇ ਨੇ ਡਰ ਸਹਿਮ ਚਲੇ ਜਾਂਦੇ ਨੇ ਚਿੰਤਾਵਾਂ ਫਿਕਰਾਂ ਚਲੀਆਂ ਜਾਂਦੀਆਂ ਨੇ ਵਿਕਾਰ ਚਲੇ ਜਾਂਦੇ ਨੇ 네ਗੇਟਿਵਿਟੀ ਚਲੀ ਜਾਂਦੀ ਹੈ ਤਾਂ ਇਹਦਾ ਇਲਾਜ ਜਲਦੀ ਨਹੀਂ ਹੁੰਦਾ ਇਹਦਾ ਹੱਲ ਜਲਦੀ ਨਹੀਂ ਹੁੰਦਾ ਇਹ ਜਿੰਨਾ ਸਮਾਂ ਮਨੁੱਖ ਉਸ ਥਾਟ ਪ੍ਰੋਸੈਸਿੰਗ ਦੇ ਵਿੱਚੋਂ ਆਪਣੇ ਆਪ ਨੂੰ ਸਫਰ ਨਹੀਂ ਕਰ ਲੈਂਦਾ ਆਪਣੇ ਆਪ ਨੂੰ ਲੰਘਾ ਨਹੀਂ ਲੈਂਦਾ ਉਹ ਪ੍ਰੋਸੈਸ ਪੂਰਾ ਨਹੀਂ ਹੁੰਦਾ ਉਤਨਾ ਸਮਾਂ ਸਮਾਂ ਮਨੁੱਖ ਉਥੋਂ ਵਾਪਸ ਨਹੀਂ ਹੁੰਦਾ ਥਾਟ ਪ੍ਰੋਸੈਸਿੰਗ ਪੂਰੀ ਹੁੰਦੀ ਹੈ ਉਹ ਤੇ ਉਹ ਖੁਰਾਕ ਚੱਲਦੀ ਰਹਿੰਦੀ ਹੈ ਨਿਰੰਤਰ ਚੱਲਦੀ ਰਹਿੰਦੀ ਹੈ ਇਸ ਕਰਕੇ ਬੋਡੀ ਨੂੰ ਜਿਹੜੀ ਖੁਰਾਕ ਮਿਲਦੀ ਹੈ ਉਹਦੇ ਨਾਲੋਂ ਜ਼ਿਆਦਾ ਜਿਹੜੀ ਖੁਰਾਕ ਮਨੁੱਖ ਦੇ ਜੀਵਨ ਦੇ ਅੰਦਰ ਬੈਨੇ ਰੱਖਦੀ ਹੈ ਉਹ ਹੈ ਮੈਂਟਲੀ ਕਿ ਸਾਡੇ ਅਸੀਂ ਮਾਈਂਡ ਨੂੰ ਸਾਡੇ ਦਿਮਾਗ ਨੂੰ ਸਾਡੇ ਮਨ ਨੂੰ ਕਿਸ ਤਰ੍ਹਾਂ ਦੇ ਵਿਚਾਰ ਦੇ ਰਿਹਾ ਇਹ ਜ਼ਿੰਦਗੀ ਦੇ ਵਿੱਚ ਜਿਆਦਾ ਮਹੱਤਵ ਰੱਖਦਾ ਤੇ ਨਾਲ ਇਹ ਵੀ ਗੱਲ ਧਿਆਨ ਵਿੱਚ ਰੱਖਿਓ ਜੀ ਇਹ ਕਹਿਣਾ ਸੌਣਾ ਬੜਾ ਸੌਖਾ ਏ ਮੇਰੇ ਲਈ ਕਹਿਣਾ ਸੌਖਾ ਏ ਤੁਹਾਡੇ ਲਈ ਸੌਣਾ ਸੌਖਾ ਏ ਪਰ ਇਹ ਜ਼ਿੰਦਗੀ ਦੀ ਰਿਐਲਿਟੀ ਹੈ ਸੱਚ ਹੈ ਕਿ ਇਸ ਥੌਟ ਪ੍ਰੋਸੈਸਿੰਗ ਦੇ ਵਿੱਚ ਨਿਕਲਣਾ ਫਸ ਜਾਣਾ ਇਹਦੇ ਵਿੱਚ ਉਲਝ ਜਾਣਾ ਇਹ ਬੜਾ ਕਠਨ ਹੈ ਔਖਾ ਹੈ ਇਹ ਸੌਖਾ ਨਹੀਂ ਹੈ ਗੁਰੂ ਪਾਤਸ਼ਾਹ ਤਾਂ ਕਰਕੇ ਬਖਸ਼ਿਸ਼ ਕਰਦੇ ਨੇ ਬਾਬਾ ਹੋਰ ਖਾਣਾ ਖੁਸ਼ੀ ਖੁਆਰ ਹੋਰ ਬੰਦਾ ਖਾ ਤੇ ਲੰਦਾ ਏ ਪਰ ਇਹ ਖੁਸ਼ੀ ਖੁਆਰ ਹੈ ਖੁਸ਼ੀ ਵੀ ਹੁੰਦੀ ਹੈ ਹੁਣ ਦੇਖੋ ਲਫ਼ਜ਼ ਇੱਥੇ ਖੁਸ਼ੀ ਵਰਤਨ ਦੀ ਕੀ ਲੋੜ ਹੈ ਫਿਰ ਜਦੋਂ ਬੰਦਾ ਥੌਟ ਪ੍ਰੋਸੈਸਿੰਗ ਕਰਦਾ ਏ ਕਿਸੇ ਵੀ ਤਰ੍ਹਾਂ ਦੇ ਵਿਚਾਰਾਂ ਦੇ ਦੁਆਰਾ ਉੱਥੋਂ ਥੋੜੀ ਜਿਹੀ ਖੁਸ਼ੀ ਮਤਲਬ ਆਨੰਦ ਮਿਲਦਾ ਏ ਹੈਪੀਨੈਸ ਮਿਲਦੀ ਏ ਥੋੜਾ ਜਿਹਾ ਬੰਦਾ ਪਲੇਜ਼ਰ ਫੀਲ ਕਰਦਾ ਹੁੰਦਾ ਏ ਪਰ ਨਾਲ ਹੀ ਸ਼ਬਦ ਵਰਤ ਦਿੱਤਾ ਪਾਤਸ਼ਾਹਨੀ ਖੁਆਰ ਉਹ ਖੁਸ਼ੀ ਹੈ ਪਰ ਖੁਆਰ ਹੈ ਖੁਆਰੀ ਮਿਲਦੀ ਹੈ ਉੱਥੋਂ ਥੋੜੇ ਜੇ ਸਮੇਂ ਦੀ ਖੁਸ਼ੀ ਮਿਲੀ ਪਰ ਜਦੋਂ ਹੌਲੀ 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 ਕੁੜੀ ਉਹ ਖਰਾਕ ਬਣਦੀ ਜਾਵੇਗੀ ਫਿਰ ਉਹ ਖੁਆਰ ਕਰੇਗੀ ਫਿਰ ਉਹ ਪਰੇਸ਼ਾਨ ਕਰੇਗਾ ਤਾਂ ਪਾਤਸ਼ਾਹ ਇਸ ਕਰਕੇ ਫਿਰ ਸਮਝਾਉਂਦੇ ਨੇ ਕਹਿੰਦੇ ਇਹ ਤੋਂ ਬਚਿਆ ਨਹੀਂ ਜਾ ਸਕਦਾ ਤਾਂ ਕਰਕੇ ਭਾਈ ਕਹਿੰਦੇ ਆਪਣੀ ਜਿਹੜੀ ਆਤਮਿਕ ਖੁਰਾਕ ਹੈ ਤੇ ਜਦੋਂ ਸਾਡਾ ਮਨ ਡੋਲਦਾ ਵੀ ਹੈ ਨਾ ਜੀ ਆਪ ਜੀ ਕਦੇ ਗਹਿਰੇ ਤਲ ਤੇ ਜਾ ਕੇ ਇਹਨਾਂ ਗੱਲਾਂ ਨੂੰ ਸਮਝਦੇ ਹਨ ਨਾ ਫਿਰ ਆਪ ਨੂੰ ਸਮਝ ਆਵੇਗਾ ਜਦੋਂ ਸਾਡਾ ਮਨ ਮਨ ਲੋਕੀ ਚਿੰਤਾਵਾਂ ਫਿਕਰਾਂ ਦੇ ਵਿੱਚ ਜਾਂਦਾ ਏ ਡੋਲਦਾ ਏ ਘਬਰਾਉਂਦਾ ਏ ਕਈ ਵਾਰ ਮੈਨੂੰ ਇਹ ਪ੍ਰਸ਼ਨ ਬਹੁਤ ਵਾਰ ਪੁੱਛਿਆ ਗਿਆ ਹੈ ਜੀ ਬੇਵਜਹ ਚਿੰਤਾਵਾਂ ਫਿਕਰਾਂ ਬਣੀਆਂ ਰਹਿੰਦੀਆਂ ਕਦੇ-ਕਦੇ ਮਨ ਬੜਾ ਡੋਲ ਜਾਂਦਾ ਹੈ ਇਹਦਾ ਕੀ ਕਾਰਨ ਹੈ ਇਹਦਾ ਕਾਰਨ ਇਹ ਹੁੰਦਾ ਹੈ ਕਿਉਂਕਿ ਅੰਮ੍ਰਿਤ ਵੇਲੇ ਤੋਂ ਲੈ ਕੇ ਕਰਕੇ ਮੰਨ ਲਓ ਅਸੀਂ ਉੱਠਦੇ ਹਾਂ ਰਾਤ ਦੇ ਸੌਣ ਤੱਕ ਆਪ ਇਸ ਗੱਲ ਨੂੰ ਪਰਖ ਕੇ ਵੇਖਿਓ ਚੈੱਕ ਕਰਕੇ ਵੇਖਿਓ ਕਿ ਜਿਹੜਾ ਸੁਰਤ ਦਾ ਸੋਚਣ ਦਾ ਢੰਗ ਉਹ ਕਿਤਨਾ ਕੁ ਸਮਾਂ ਪੋਜ਼ਿਟਿਵ ਸੀ ਤੇ ਕਿਤਨਾ ਕੁ ਸਮਾਂ ਨੇਗੇਟਿਵ ਸਟੇ ਤੇ ਜਿਹੜੀ ਖੁਰਾਕ ਪੂਰੇ ਦਿਨ ਦੇ ਵਿੱਚ ਤੁਸੀਂ ਦਿੱਤੀ ਹੈ ਜਿਵੇਂ ਵੇਖੋ ਬੋਡੀ ਨੂੰ ਤੰਦਰੁਸਤ ਰੱਖਣ ਦੇ ਲਈ ਅਸੀਂ ਤਿੰਨ ਟਾਈਮ ਮੀਲ ਲੈਂਦੇ ਹਾਂ ਤਿੰਨ ਟਾਈਮ ਪ੍ਰਸ਼ਾਦਾ ਪਾਣੀ ਛਕਦੇ ਆਪਾਂ ਉਸੇ ਹੀ ਤਰ੍ਹਾਂ ਦਿਮਾਗ ਨੂੰ ਵੀ ਮੀਲ ਦੇਣੇ ਬਹੁਤ ਜ਼ਰੂਰੀ ਨੇ ਜਿਵੇਂ ਸਰੀਰ ਦਾ ਧਿਆਨ ਰੱਖਦੇ ਆ ਉਸੇ ਹੀ ਤਰ੍ਹਾਂ ਸੁਰਤ ਦਾ ਵੀ ਰੋਜ਼ਾਨਾ ਭੋਜਨ ਹੁੰਦਾ ਹੈ ਸੁਰਤ ਵੀ ਰੋਜ਼ਾਨਾ ਭੋਜਨ ਕਰਦੀ ਹੈ ਤੇ ਇਹ ਤੇ ਇਤਨਾ ਭੋਜਨ ਕਰਦੀ ਹੈ ਜਿਹਦਾ ਕੋਈ ਅੰਤ ਨਹੀਂ ਹੈ ਸੁਰਤ ਦੇ ਅੰਦਰ ਆਪ ਲੱਖਾਂ ਕਰੋੜਾਂ ਥਾਟਸ ਪਾਉਂਦੇ ਲੋ ਰੇ ਡੇਲੀ ਇਹਦਾ ਅੰਤ ਹੈ ਜੀ ਕੋਈ ਤੇ ਇਹ ਕੀ ਹੈ ਆਤਮਿਕ ਖੁਰਾਕ ਇਹ ਖੁਰਾਕ ਬੰਦ ਨਹੀਂ ਹੁੰਦੀ ਅੰਮ੍ਰਿਤ ਵੇਲੇ ਤੋਂ ਆਰੰਭ ਹੋ ਜਾਂਦੀ ਹੈ ਸਾਡੇ ਸੌਣ ਤੱਕ ਸੌਣ ਤੋਂ ਬਾਅਦ ਵੀ ਥਾਟ ਪ੍ਰੋਸੈਸਿੰਗ ਚੱਲਦੀ ਰਹਿੰਦੀ ਹੈ ਕਿ ਬੰਦ ਹੁੰਦੀ ਹੈ ਜੀ ਕਦੇ ਵੀ ਨਹੀਂ ਅਸੀਂ ਸੌਂ ਵੀ ਜਾਈਏ ਫਿਰ ਵੀ ਸੁਰਤ ਦੇ ਅੰਦਰ ਜਿਹੜੇ ਖਿਆਲ ਨੇ ਜਿਹੜੇ ਵਿਚਾਰ ਨੇ ਜਿਹੜੇ ਥਿੰਕਿੰਗ ਹੈ ਮਾਈਂਡ ਹੈ ਉਹ ਸੋਚਣ ਦਾ ਕੰਮ ਨਿਰੰਤਰ ਚੱਲਦਾ ਰਹਿੰਦਾ ਹੈ ਉਹ ਖੁਰਾਕ ਵਿਖੋ ਫਿਰ ਆਪ ਕਿੰਨੀ ਹੈ ਤੇ ਉਹ ਜੇ ਖੁਰਾਕ ਮੰਨ ਲਓ ਆਪਾਂ ਬਾਹਰੀ ਤੌਰ ਤੇ ਗੱਲ ਕਰੀਏ ਘਰ ਵਿੱਚ ਬੈਠੇ ਸੀ ਘਰ ਪਰਿਵਾਰ ਦੀਆਂ ਗੱਲਾਂ ਉਹ ਭੋਜਨ ਛਕ ਲਿਆ ਵਿਚਾਰਾਂ ਦੇ ਰੂਪ ਦੇ ਵਿੱਚ ਬਾਹਰ ਕਿਤੇ ਕਾਲਜ ਸਕੂਲ ਯੂਨੀਵਰਸਿਟੀ ਦੇ ਵਿੱਚ ਗਏ ਜਿਹੇ ਜਿਹਾ ਮਾਹੌਲ ਉੱਥੇ ਸੀ ਉਹ ਵਿਚਾਰ ਜਮਾ ਹੋ ਗਏ ਉਹ ਪ੍ਰਾਪ ਸ਼ਕ ਲਈ ਫਿਰ ਕਿਤੇ ਹੋਰ ਮਾਰਕੀਟ ਦੇ ਵਿੱਚ ਗਏ ਕਿਤੇ ਬੋਕ ਕਰਨ ਦੇ ਲਈ ਗਏ ਕਿਤੇ ਖੇਡਣ ਦੇ ਲਈ ਗਏ ਸਪੋਰਟਸ ਦੇ ਲਈ ਗਏ ਕੁਝ ਵੀ ਕਹਿ ਲਓ ਜਿਸ ਤਰ੍ਹਾਂ ਦੇ ਵਿਚਾਰ ਉੱਥੇ ਮਿਲੇ ਉਹ ਗ੍ਰਹਿਣ ਕਰ ਲਏ ਫਿਰ ਉਸ ਤੋਂ ਬਾਅਦ ਆਪ ਗੁਰਦੁਆਰੇ ਨਹੀਂ ਆਏ ਬਾਹਰ-ਬਾਹਰ ਰੱਖਿਓ ਫਿਰ ਆਪ ਬੋਰ ਹੋ ਰਹੇ ਸੀ ਸੋਚਿਆ ਚਲੋ ਫੋਨ ਤੇ ਕੋਈ ਸੌਂਗ ਕੋਈ ਫਿਲਮ ਕੋਈ ਸੀਰੀਅਲ ਕੋਈ ਸੀਰੀਜ਼ ਕੁਝ ਵੀ ਵੇਖਦੇ ਹਾਂ ਉਹ ਸਾਰੇ ਵਿਚਾਰ ਦੇਖਣ ਦੇ ਦੁਆਰਾ ਸੁਣਨ ਦੇ ਦੁਆਰਾ ਪੂਰੇ ਦਿਨ ਦੇ ਵਿੱਚ ਕੀ ਕੁਝ ਖਾਦਾ ਸਿਰਫ ਬਾਰੀ-ਬਾਰੀ ਵਿਚਾਰ ਤੇ ਸਾਡੀ ਖੁਰਾਕ ਕੀ ਹੈ ਜੀ ਦੁਨੀਆਦਾਰੀ ਦੇ ਵਿਚਾਰ ਤੇ ਜਿਹੜੇ ਉੱਥੇ ਪੋਜ਼ਿਟਿਵ ਵਿਚਾਰ ਨੇ ਪੂਰੇ ਦਿਨ ਦੇ ਵਿੱਚ ਉਹ ਕਿੰਨੇ ਵਾਰ ਛਕੇ ਅਸੀਂ ਇੱਕ ਵੀ ਵਾਰ ਨਹੀਂ ਇਨਸਾਨ ਜੇ proper ਰੂਪ ਦੇ ਵਿੱਚ ਆਪਾਂ ਪਾਣੀ ਦਿੰਦੇ ਵਿੱਚ ਕਿੰਨੇ ਵਾਰ ਪੀਂਦੇ ਹਾਂ ਬੋਡੀ ਨੂੰ ਹਾਈਡਰੇਟ ਰੱਖਣ ਦੇ ਲਈ ਪਰ ਜੇ ਉਸੇ ਹੀ ਤਰ੍ਹਾਂ ਦਿਮਾਗ ਨੂੰ ਸੁਰਤ ਨੂੰ ਜੇ ਅਸੀਂ ਪੋਜ਼ਿਟਿਵ ਰੱਖਣਾ ਚਾਹੁੰਦੇ ਹਾਂ ਜੋ ਮੈਂ ਪ੍ਰਸ਼ਨ ਆਪ ਜੀ ਦੇ ਸਾਹਮਣੇ ਰੱਖਿਆ ਸੀ ਮਨ ਡੋਲਦਾ ਖबराਉਂਦਾ ਚਿੰਤਾਵਾਂ ਫਿਕਰਾਂ ਦੇ ਵਿੱਚ ਜਾਂਦਾ ਹੀ ਤਾਂ ਏ ਕਿਉਂਕਿ ਇਹਦੀ ਜਿਹੜੀ ਡੇਲੀ ਰੋਜ਼ਾਨਾ ਦੀ ਖੁਰਾਕ ਹੈ ਉਹ ਇਹਨੂੰ ਪੂਰੀ ਨਹੀਂ ਮਿਲਦੀ 네ਗੇਟਿਵਿਟੀ ਮਿਲ ਰਹੀ ਹੈ 24 ਘੰਟੇ ਮਿਲ ਰਹੀ ਹੈ ਹਰ ਸਮੇਂ ਮਿਲ ਰਹੀ ਹੈ ਹਰ ਇੱਕ ਘੜੀ ਦੀ ਸੂਈ ਦੇ ਅਨੁਸਾਰ ਮਿਲ ਰਹੀ ਹੈ ਪਰ ਪੋਜ਼ਿਟਿਵ ਵਿਚਾਰ ਕਿੱਥੇ ਮਿਲ ਰਹੇ ਨੇ ਉਹ ਇਹਦੀ ਖੁਰਾਕ ਪੂਰੀ ਨਹੀਂ ਹੋ ਰਹੀ ਉਹ ਤੇ ਆਪਾਂ ਵੱਧ ਤੋਂ ਵੱਧ ਇੱਕ ਵਾਰ ਕੀਰਤਨ ਦਾ ਕੋਈ ਸ਼ਬਦ ਸੁਣ ਲਿਆ ਫੋਨ ਤੇ ਜਾਂ ਘਰ ਦੇ ਵਿੱਚ ਜੋ ਐਲ ਡੀ ਲੱਗੀ ਹੈ ਜਾਂ ਉਹਦੇ ਤੇ ਕਿਤੇ ਸੁਣ ਲਿਆ ਜਾਂ ਗੁਰਦੁਆਰੇ ਆਪਾਂ ਇੱਕ ਅਧੀਵਾਰ ਵੱਤੋ ਵੱਤ ਆ ਗਏ ਜੇ ਸਮਾਂ ਲੱਗਿਆ ਉਹ ਵੀ ਮਨ ਕੀਤਾ ਕਿ ਚਲੋ ਗੁਰਦੁਆਰੇ ਚੱਲ ਲਈਏ ਪਰ ਜਿਹੜੀ ਨੈਗੇਟਿਵਿਟੀ ਹੈ ਉਹ ਤੇ ਹਰ ਸਮੇਂ ਜਿਵੇਂ ਕਿਸ ਵਿਦਵਾਨ ਨੇ ਬੜੀ ਪਿਆਰੀ ਗੱਲ ਕਹੀ ਹੈ ਕਹਿੰਦੇ ਖੇਤ ਹੁੰਦਾ ਇਹ ਤਾਂ ਖੇਤ ਖੇਤ ਦੇ ਵਿੱਚ ਆਪਾਂ ਫਸਲ ਕੋਈ ਬੀਜਣੀ ਹੋਵੇ ਉਹਦਾ ਬੀਜ ਆਪਾਂ ਨੂੰ ਪਾਉਣਾ ਪੈਂਦਾ ਹੈ ਪਰ ਜਿਹੜਾ ਧਾਫੂਸ ਹੁੰਦਾ ਏ ਕੰਡੇ ਹੁੰਦੇ ਨੇ ਨਦੀਨ ਹੁੰਦਾ ਏ ਉਹ ਆਪਣੇ ਆਪ ਉਗ ਆਉਂਦਾ ਏ ਉਹਦਾ ਬੀਜ ਤਾਂ ਨਹੀਂ ਨਾ ਜੀ ਪਾਇਆ ਜਾਂਦਾ ਏਸੇ ਹੀ ਤਰ੍ਹਾਂ ਨੈਗੇਟਿਵਿਟੀ ਆਪਣੇ ਆਪ ਆ ਜਾਂਦੀ ਏ ਉਹ ਆਉਂਦੀ ਰਹਿਣੀ ਏ 24 ਘੰਟੇ ਆਉਂਦੀ ਰਹਿਣੀ ਏ ਪਰ ਪੋਜ਼ਿਟਿਵਿਟੀ ਦੀ ਖੁਰਾਕ ਹਮੇਸ਼ਾ ਬੀਜਣੀ ਪੈਂਦੀ ਏ ਚੰਗੇ ਵਿਚਾਰ ਹਮੇਸ਼ਾ ਬੀਜਣੇ ਪੈਂਦੇ ਨੇ ਮਾੜੇ ਵਿਚਾਰ ਆਪਣੇ ਆਪ ਹੀ ਆ ਜਾਂਦੇ ਇਹਦਾ ਬੜਾ ਖਿਆਲ ਰੱਖੀਏ ਚੰਗੇ ਵਿਚਾਰ ਕਮਾਉਣੇ ਪੈਂਦੇ ਨੇ ਪ੍ਰੈਕਟੀਕਲ ਕਰਿਓ ਹੁਣੇ ਆਪ 네ਗੇਟਿਵਿਟੀ ਸੋਚਣੀ ਹੋਵੇ ਨਾਲ ਦੀ ਨਾਲ ਆ ਜਾਵੇਗੀ ਆਪਾਂ ਜਦੋਂ ਕਹਿੰਦੇ ਨਾ ਜੀ ਇਹ ਮੈਂ ਉਦਾਹਰਨ ਪਹਿਲਾਂ ਵੀ ਦਿੱਲਾਂ ਹੁੰਨਾ ਜਦੋਂ ਆਪਾਂ ਕਹਿਣਾ ਹੋਵੇ ਭੂਤ ਹੁੰਦੇ ਨੇ ਕਦੇ ਆਪਾਂ ਇਦਾਂ ਕਹਿੰਦੇ ਆ ਕਿ ਭੂਤ ਹੁੰਦੇ ਨੇ ਨਹੀਂ ਬੰਦਾ ਕਹਿੰਦਾ ਅੱਜ ਮੈਨੂੰ ਇਦਾਂ ਲੱਗਿਆ ਜਿਵੇਂ ਕੋਈ ਉਹ ਮਰਿਆ ਹੋਇਆ ਨਾ ਮੇਰੇ ਲਾਗੇ ਖੜਾ ਸੀ ਰਾਤ ਮੈਨੂੰ ਇਦਾਂ ਲੱਗਾ ਜਿਵੇਂ ਮੈਨੂੰ ਕੋਈ ਵੇਖ ਰਿਹਾ ਸੀ ਸੁੱਤੇ ਪਏ ਪੱਕਾ ਕਹਿੰਦੇ ਆਪਾਂ ਕਿ ਹੁੰਦੇ ਨੇ ਪਰ ਆਪ ਸੱਚ ਜਾਣਿਓ ਆਪਨੇ ਕਦੇ ਇਹ ਕਿਹਾ ਹੈ ਕਿ ਅੱਜ ਮੈਨੂੰ ਲੱਗਿਆ ਜਿਵੇਂ ਰੱਬ ਮੇਰੇ ਨਾਲ ਹੈ ਹੀ ਸੀ ਰਾਤ ਮੈਨੂੰ ਇਦਾਂ ਲੱਗਿਆ ਜਿਵੇਂ ਮੇਰੇ ਬੈੱਡ ਦੇ ਲੱਗ ਹੀ ਰੱਬ ਖੜਾ ਏਦਾਂ ਦੀ ਥੌਟ ਪ੍ਰੋਸੈਸਿੰਗ ਨਹੀਂ ਨਾ ਫਿਰ ਪਰ ਜਦੋਂ 네ਗੇਟਿਵਿਟੀ ਨੂੰ ਮੰਨਣਾ ਹੋਵੇ ਆਪਾਂ ਉੱਥੇ ਪੂਰਨ ਮੰਨਦੇ ਹਾਂ ਕਿ ਇਦਾਂ ਹੁੰਦਾ ਏ ਅੱਜ ਜਿਵੇਂ ਮੈਨੂੰ ਲੱਗਦਾ ਏ ਕਦੇ ਕਈ ਵਾਰ ਮਾਤਾ ਗੱਲ ਕਰਦੇ ਕਹਿਣਗੇ ਅੱਜ ਮਨਕ ਬਰਾਹਟ ਜੀ ਦੇ ਵਿੱਚ ਇਦਾਂ ਲੱਗਦਾ ਜਿਵੇਂ ਕੁਝ ਬੁਰਾ ਹੋ ਜਾਣਾ ਏ ਉੱਥੇ ਆਪਾਂ ਨੈਗੇਟਿਵਿਟੀ ਨੂੰ 100% ਕਹਿ ਰਹੇ ਹਾਂ ਹੋ ਜਾਣਾ ਏ ਪੋਜ਼ਿਟਿਵਿਟੀ ਨੂੰ ਲਿਆਇਓ ਕਿ ਪੂਰੇ ਵਿਸ਼ਵਾਸ ਨਾਲ ਆਪਾਂ ਕਹਿੰਦੇ ਹਾਂ ਕਿ ਮੈਂ ਅਰਦਾਸ ਕਰ ਦਿੱਤੀ ਏ ਤੇ ਇਹ ਹੋ ਜਾਣਾ ਏ ਐਦਾਂ ਕਹਿੰਦੇ ਆ ਜੀ ਕਦੇ ਆਪਾਂ ਨਾ ਉੱਥੇ ਵਿਸ਼ਵਾਸ ਬਣਾਉਣਾ ਪੈਂਦਾ ਏ ਯਤਨ ਕਰਨਾ ਪੈਂਦਾ ਏ ਪਾਤਸ਼ਾਹ ਮੇਰੀ ਅਰਦਾਸ ਏ ਇਹ ਪੂਰੀ ਕਰਦੇ ਹੋਗੇ ਜੋਦੜੀ ਹੈ ਬੇਨਤੀ ਹੈ ਵਿਸ਼ਵਾਸ ਨਹੀਂ ਹੈਗਾ ਉੱਥੇ ਬੇਨਤੀ ਕਰਨੀ ਪੈ ਰਹੀ ਏ ਕਿ ਹੋ ਜਾਏਗਾ ਇਦਾਂ ਵਾਪਰ ਜਾਏਗੀ ਘਟਨਾ ਪਰ ਨੈਗੇਟਿਵਿਟੀ ਤੇ ਆਪਾਂ ਇਦਾਂ ਨਹੀਂ ਕਹਿੰਦੇ ਆਪਾਂ ਉਹਨੂੰ ਨੈਗੇਟਿਵਿਟੀ ਤਾਂ ਇਦਾਂ ਹੀ ਲੱਗਦਾ ਹੈ ਬੁਰਾ ਕੁਝ ਹੋ ਜਾਣਾ ਹੈ ਮੈਨੂੰ ਇਦਾਂ ਲੱਗਦਾ ਹੈ ਆਹ ਕੰਮ ਵਿਗੜ ਜਾਣਾ ਹੈ ਇਹ ਆ ਥੌਟ ਪ੍ਰੋਸੈਸਿੰਗ ਜਿਹੜੇ ਆਪ ਧਿਆਨ ਨਾਲ ਸਮਝੋ ਤਾਂ ਗੁਰੂ ਪਾਤਸ਼ਾਹ ਤਾਂ ਬਖਸ਼ਿਸ਼ ਕਰਦੇ ਨੇ ਕਹਿੰਦੇ ਦਰਬਾਰ ਟ ਉੱਪਰ ਖਰਚ ਮੰਗਾ ਜੱਬੇ ਦੇ ਤੱਕ ਆਏ ਇਸ ਕਰਕੇ ਆਪਣੇ ਸੁਰਤ ਦੇ ਵਿਚਾਰਾਂ ਨੂੰ ਹਮੇਸ਼ਾ ਹੀ ਕਹਿੰਦੇ ਭਾਈ ਚੰਗੇ ਢੰਗ ਦੇ ਨਾਲ ਸੋਚੋ ਚੰਗੇ ਲਿਆਓ ਤਾਂ ਹੀ ਵਿਚਾਰਾਂ ਦੇ ਰੂਪ ਦੇ ਵਿੱਚ ਸੋਹਣੀ ਖੁਰਾਕ ਹੋਵੇਗੀ ਤਾਂ ਕਦੇ ਡੋਲੋਗੇ ਨਹੀਂ ਕਦੇ ਘਬਰਾਉਗੇ ਨਹੀਂ ਕਦੇ ਚਿੰਤਾਵਾਂ ਫਿਕਰਾਂ ਨਹੀਂ ਹੋਣਗੀਆਂ ਤੇ ਜੇ ਅੱਗੇ ਤੋਂ ਕਦੇ ਲੱਗੇ ਮਨ ਡੋਲ ਰਿਹਾ ਏ ਤਾਂ ਮਹਿਸੂਸ ਕਰਿਓ ਆਤਮਿਕੋ ਖੁਰਾਕ ਦੇ ਵਿੱਚ ਕਮੀ ਆ ਚੁੱਕੀ ਹੈ ਆਤਮਿਕ ਵਿਚਾਰਾਂ ਦੇ ਚੰਗੇ ਹੋਣ ਦੇ ਵਿੱਚ ਕਮੀ ਆ ਚੁੱਕੀ ਹੈ ਗੁਰੂ ਪਾਤਸ਼ਾਹ ਕਿਰਪ ਕਰਨ ਰੋਜ਼ਾਨਾ ਪੜ੍ਹਦੇ ਆਂ ਜੀ ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਈਓ ਜਿਸ ਕਾ ਸਖਸ ਅਧਾਰ ਤੋਂ ਜੇ ਕੋ ਫਾਵੇ ਜੇ ਕੋ ਪੰਚਾਇਤਿਸ ਕਾ ਹੋਏ ਉਧਾਰੋ ਇਹ ਚੰਗੇ ਵਿਚਾਰ ਖਾਣੇ ਨੇ ਪੁੰਚਣੇ ਨੇ ਫਿਰ ਸਾਡਾ ਜੀਵਨ ਗੁਰੂ ਬਾਦਸ਼ਾਹ ਦੀ ਬਾਣੀ ਦੇ ਅਨੁਸਾਰ ਬਤੀਤ ਹੋ ਸਕਦਾ ਹੈ ਆਪ ਸਭ ਦਾ ਤਹਿ ਦਿਲੋਂ ਧੰਨਵਾਦ ਬੜੀ ਪਿਆਰ ਸਤਿਕਾਰ ਦੇ ਨਾਲ ਸੁਣਿਆ ਵਿਚਾਰਾ ਕਰਦਿਆਂ ਹੋਈਆਂ ਬੇਅੰਤ ਬੋਲਾਂ ਦੀ ਖਿਮਾ ਅੰਤ ਵਿੱਚ ਫਤੇ ਪਰਵਾਨੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ